ਥਾਣਾ ਸਦਰ ਪੁਲਿਸ ਦੇ ਵੱਲੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਕਰੋੜਾਂ ਰੁਪਏ ਦੀ ਚਰਸ ਸਮੇਤ ਤਿੰਨ ਔਰਤਾਂ ਦੇ ਸਣੇ ਇੱਕ ਵਿਅਕਤੀ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਥਾਣਾ ਸਦਰ ਮੁਖੀ ਗੁਰਸੇਵਕ ਸਿੰਘ ਸਿੱਧੂ ਨੇ ਗੱਲਬਾਤ ਕੀਤੀ ਹੈ, ਜਿੱਥੇ ਦੱਸਿਆ ਕਿ ਚੌਂਕੀ ਬਸੰਤਪੁਰਾ ਇੰਚਾਰਜ ਅਮਰਜੀਤ ਸਿੰਘ ਅਤੇ ਏਐਸਆਈ ਜੋਗਿੰਦਰ ਸਿੰਘ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਨਾਕੇਬੰਦੀ ਕੀਤੀ ਗਈ ਸੀ, ਜਿਸ ਦੇ ਵਿੱਚ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁਲਿਸ ਦੇ ਵੱਲੋਂ 9 ਕਿਲੋ ਚਰਸ ਬਰਾਮਦ ਕੀਤੀ ਗਈ ਹੈ, ਜਿਸ ਦੇ ਵਿੱਚ ਚੌਂਕੀ ਇੰਚਾਰਜ ਬਸੰਤਪੁਰਾ ਅਮਰਜੀਤ ਸਿੰਘ ਬਿੱਲਾ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ 4 ਕਿਲੋ ਚਰਸ ਅਤੇ ਏਐਸਆਈ ਜੋਗਿੰਦਰ ਸਿੰਘ ਦੇ ਸਮੇਤ ਪੁਲਿਸ ਪਾਰਟੀ ਦੇ ਵੱਲੋਂ 5 ਕਿਲੋ ਚਰਸ ਬਰਾਮਦ ਕੀਤੀ ਗਈ। ਇਸ ਦੌਰਾਨ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਫੜੀ ਗਈ ਚਰਸ ਦੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਰੋੜਾਂ ਰੁਪਇਆਂ ਦੀ ਕੀਮਤ ਹੈ। ਇਹਨਾਂ ਪ੍ਰਵਾਸੀ ਵਿਅਕਤੀਆਂ ਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵੱਲੋਂ ਇਹ ਚਰਸ ਕਿੱਥੋਂ ਲਿਆਂਦੀ ਗਈ ਸੀ ਅਤੇ ਕਿੱਥੇ ਸਪਲਾਈ ਕਰਨੀ ਸੀ ਤੇ ਅੱਜ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਸੋ ਇਸੇ ਦੌਰਾਨ ਹੋਰ ਜ਼ਿਆਦਾ ਜਾਣਕਾਰੀ ਦਿੰਦਿਆਂ ਉਹਨਾਂ ਹੋਰ ਕੀ ਕੁਝ ਦੱਸਿਆ, ਸੋ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ, ਕੱਲ ਜੋ ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਜ਼ਿਲ੍ਹਾ ਪਟਿਆਲਾ ਵੱਲੋਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਹਰ ਰੋਜ਼ ਸਾਡੀ ਜਿਹੜੀ ਇੱਕ ਡਰਾਈਵ ਚੱਲ ਰਹੀ ਹੈ ਨਸ਼ਿਆਂ ਦੇ ਖਿਲਾਫ, ਇਸ ਡਰਾਈਵ ਦੇ ਚੱਲਦੇ ਹੋਏ ਇੱਕ ਸਾਨੂੰ ਕੱਲ ਇੱਕ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਸਾਡੀਆਂ ਦੋ ਨਾਕਾ ਪਾਰਟੀਆਂ ਨੇ ਅਲੱਗ-ਅਲੱਗ ਸਮੇਂ ਤੇ ਏਜੀਐਮ ਰਿਜ਼ੋਰਟ 'ਤੇ ਇੱਕ ਨਾਕਾ ਲਾਇਆ ਹੋਇਆ ਸੀ ਤੇ ਦੌਰਾਨੇ ਨਾਕਾਬੰਦੀ ਸਾਨੂੰ ਜਿਹੜੀ 23 ਨੰਬਰ FIR ਅਸੀਂ ਰਜਿਸਟਰਡ ਕੀਤੀ ਆ, ਉਹਦੇ ਵਿੱਚ ਦੋ ਲੇਡੀਜ਼ ਅਸੀਂ ਰਾਉਂਡ ਅਪ ਕੀਤੀਆਂ ਤੇ ਡਿਊਰਿੰਗ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਨੂੰ ਤਕਰੀਬਨ 4 ਕਿਲੋ ਚਰਸ ਜਿਹੜੀ ਉਹਨਾਂ ਤੋਂ ਬਰਾਮਦ ਹੋਈ ਹੈ। ਇਹ ਲੇਡੀਜ਼ ਜਿਹੜੀਆਂ ਦੋਨੋਂ ਨੇ, ਕੁਸਮ ਦੇਵੀ ਤੇ ਗੁਨੀਆ ਦੇਵੀ, ਇਹ ਆਪਸ ਦੇ ਵਿੱਚ ਆਨੰਦ ਭਰਜਾਈ ਨੇ ਤੇ ਜ਼ਿਲ੍ਹਾ ਮੋਤੀਹਾਰੀ ਬਿਹਾਰ ਦੇ ਰਹਿਣ ਵਾਲੀਆਂ ਨੇ। ਤੇ ਇਸ ਤੋਂ ਇਲਾਵਾ ਅਸੀਂ ਇੱਕ ਨਾਕਾ ਉੱਥੇ ਲਾਇਆ ਹੋਇਆ ਸੀ ਆਪਣਾ ਜਸ਼ਨ ਹੋਟਲ, ਤੇ ਉਸ ਨਾਕੇ ਦੇ ਦੌਰਾਨ ਸਾਨੂੰ ਇੱਕ ਜਿਹੜਾ ਉਹਦੇ ਵਿੱਚ ਮੁਲਜ਼ਮ ਹੈਗਾ ਰਾਮ ਗਿਆ ਸਾਨੀ, ਇੱਕ ਰੰਜੂ ਕੁਮਾਰੀ, ਇਹਨਾਂ ਦੋਨਾਂ ਨੂੰ ਅਸੀਂ ਜਦੋਂ ਚੈੱਕ ਕੀਤਾ ਤਾਂ ਇਹਨਾਂ ਕੋਲੋਂ ਸਾਨੂੰ 5 ਕਿਲੋ ਚਰਸ ਮਿਲੀ ਹੈ ਤੇ ਉਹਦੇ ਤੇ ਅਸੀਂ 24 ਨੰਬਰ FIR registered ਕੀਤੀ ਹੈ। ਯਾਨੀ ਕਿ ਸਾਡੇ ਕੋਲ ਟੋਟਲ 9 ਕਿਲੋ ਚਰਸ ਅਸੀਂ ਕੱਲ ਦੌਰਾਨੇ ਨਾਕਾਬੰਦੀ ਸਾਡੀਆਂ ਦੋਨੋਂ ਨਾਕਾ ਪਾਰਟੀਆਂ ਨੇ ਬਰਾਮਦ ਕੀਤੀ ਹੈ, ਜਿਹੜੀ ਕਿ ਬਹੁਤ ਵਧੀਆ ਰਿਕਵਰੀ ਹੈ ਤੇ ਤਕਰੀਬਨ ਇਹਦੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜੀ ਦੀ ਵੈਲਿਊ ਆ ਚਰਸ ਦੀ, ਉਹ ਕਰੋੜਾਂ ਵਿੱਚ।
ਸਰ ਜੀ, ਇਹ ਕਿੱਥੇ ਵੇਚਣ ਜਾ ਰਹੇ ਸੀ, ਇਹਦੇ ਬਾਰੇ ਪਤਾ ਕਰ ਲੱਗਿਆ?
ਇਹਦੇ ਬਾਰੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ, ਇਹ ਪਿੱਛੋਂ ਕਿੱਥੇ ਲੈ ਕੇ ਆਏ ਨੇ ਤੇ ਕਿੱਥੇ ਲੈ ਕੇ ਜਾਣਾ, ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਦੋਨੋਂ ਵੈਰੀਫਾਈ ਕਰ ਰਹੇ ਹਾਂ।
ਜਿਹੜੀ ਪੁਲਿਸ ਪਾਰਟੀ ਸੀ ਜੀ, ਕੌਣ ਸੀਗਾ ਉੱਥੇ ਤੈਨਾਤ ਜਦੋਂ ਆਪਾਂ ਨਾਕਾਬੰਦੀ ਕਰੀ?
ਜਿਹੜੀ ਏਜੀਐਮ ਪੁਲਿਸ ਪਾਰਟੀ ਸੀ, ਉੱਥੇ ਸਾਡੇ ਇੰਚਾਰਜ ਬਸੰਤਪੁਰਾ ਅਮਰਜੀਤ ਸਿੰਘ ਜੀ ਉੱਥੇ ਆਪਣੀ ਪੁਲਿਸ ਪਾਰਟੀ ਦੇ ਨਾਲ ਹਾਜ਼ਰ ਸੀ। ਜਿਹੜੀ ਅਸੀਂ ਨਾਕਾ ਲਾਇਆ ਸੀ ਜਸ਼ਨ ਹੋਟਲ, ਉੱਥੋਂ ASI Harjinder Singh ji, ਉਹ ਉੱਥੇ ਜਸ਼ਨ ਹੋਟਲ ਸਮੇਤ ਪੁਲਿਸ ਪਾਰਟੀ ਦੇ ਹਾਜ਼ਰ ਸਨ।
ਇਹਨਾਂ ਦਾ ਕੋਈ ਪੁਰਾਣਾ ਕ੍ਰਾਈਮ ਰਿਕਾਰਡ ਹੋਵੇ ਜੀ?
ਫਿਲਹਾਲ ਅਸੀਂ ਟੱਚ 'ਚ ਹਾਂ ਬਿਹਾਰ ਪੁਲਿਸ ਦੇ, ਅਸੀਂ ਬੈਕਗਰਾਉਂਡ ਚੈੱਕ ਕਰ ਰਹੇ ਹਾਂ ਕਿ ਇਹਨਾਂ ਦੇ ਕੋਈ ਕ੍ਰਿਮੀਨੈਲਿਟੀ, ਕੋਈ ਰਿਕਾਰਡ ਵਗੈਰਾ ਹੈ ਜਾਂ ਨਹੀਂ।
ਇਹਨਾਂ ਨੂੰ ਜਿਵੇਂ ਕੋਰਟ ਵਿੱਚ ਪੇਸ਼ ਕਰਨਾ ਸੀਗਾ ਸਰ?
ਹਾਂਜੀ, ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਇਹਦੀ ਡੀਪਲੀ ਇਨਵੈਸਟੀਗੇਸ਼ਨ ਕਰਕੇ ਵੈਰੀਫਾਈ ਕੀਤਾ ਜਾਊ ਕਿ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਲੈ ਕੇ ਜਾਣਾ।
ਸਰ ਜੀ, ਕੀ ਐਕਟ ਦੇ ਤਹਿਤ ਪਰਚਾ ਕੱਟਿਆ ਸਰ?
ਅਸੀਂ ਇਹਦੇ ਵਿੱਚ NDPS act 20 section NDPS ਦਾ, ਉਹਦੇ ਤਹਿਤ ਅਸੀਂ ਇਹਦੇ 'ਚ FIR ਦਰਜ ਕੀਤੀਆਂ ਨੇ।
ਜਿਵੇਂ ਇਹ ਚਾਰੋਂ ਨੇ ਜੀ, ਚਾਰੋਂ ਆਪਸ 'ਚ ਰਿਸ਼ਤੇਦਾਰ ਹੀ ਨੇ ਜੀ ਇਹ ਜਾਂ ਇੱਕੇ ਪਿੰਡ ਤੋਂ ਹੈ ਜਾਂ ਕਿਵੇਂ?
ਨਹੀਂ, ਇਹਨਾਂ ਦੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜਾ ਏਜੀਐਮ ਰਿਜ਼ੋਰਟ ਨਾਕਾ ਸੀ, ਉੱਥੇ ਜਿਹੜੇ ਜਿਹੜੇ ਮੁਲਜ਼ਮ ਨੇ ਉਹ ਆਪ 'ਚ ਆਨੰਦ ਭਰਜਾਈ ਨੇ ਤੇ ਜਿਹੜੇ ਜਸ਼ਨ ਹੋਟਲ ਤੇ ਜਿਹੜੇ ਅਸੀਂ ਰਿਕਵਰੀ ਕੀਤੀ ਆ, ਉਹ ਜਿਹੜੇ ਮੁਲਜ਼ਮ ਨੇ ਬਿਹਾਰ ਦੇ ਆ ਤੇ ਉਹ ਆਪਸ ਦੇ ਵਿੱਚ ਜੀਜਾ ਸਾਲੀ ਨੇ।
ਠੀਕ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।